ਮੈਨੂੰ ਭਾਸ਼ਣ ਨਹੀਂ ਦੇਣਾ ਹੁੰਦਾ ਮੈਂ ਦੇਸੀ ਜਾਂ ਬੰਨਾ ਤੁਹਾਡੇ ਨਾਲ ਦੇਸੀ ਦੋ ਗੱਲਾਂ ਕਰਨੀਆਂ ਨੇ ਮੈਂ ਕਰਮਜੀਤ ਅਨਮੋਲ ਅਸੀਂ ਬਹੁਤ ਟਾਈਮ ਜਣ ਦੀ ਆਲਮੋਸਟ ਲਾ ਲਓ ਜੀ 35 ਸਾਲ ਅਸੀਂ ਇਕੱਠੇ ਕੱਟਿਆ ਤੇ ਇਹ ਮਾਨ ਸਾਹਿਬ ਦਾ ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ ਗੱਡ ਕੇ ਤਾੜੀ ਮਾਰਨ ਸੱਚੀ ਕਹਿੰਦਾ ਇਸ ਤੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ 35 ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ 35 ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋ ਕਾਰਾਂ ਨਹੀਂ ਲੈ ਲਈਆਂ ਅਸੀਂ ਬੜੀ ਰਗੜਾਈ ਕਰਾਈ ਆ ਆਪਣੀ ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜ੍ਹਨਾ ਆਉਂਦਾ ਸਾਈਕਲਾਂ ਤੇ ਵੀ ਰਹੇ ਆ ਬੱਸਾਂ 'ਚ ਵੀ ਧੱਕੇ ਖਾਦੇ ਨੇ ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ ਹਨਾ ਸੋ ਸਾਰੇ ਦੁੱਖ ਜਾਣਨ ਵਾਲਾ ਕਰਮਜੀਤ ਅਨਮੋਲ ਮੇਰਾ ਵੀਰ ਤੁਹਾਡੇ ਵਿੱਚ ਕਾਰ ਬੈਠਾ ਮੈਂ ਇਹਦੇ ਕਰਕੇ ਆਇਆ ਐਦੋਂ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ ਸੱਚੀ ਗੱਲ ਹੈ ਕਿਉਂਕਿ ਜਿੰਨੇ ਵਾਰ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ ਛੋਟੇ ਜਿਹੇ ਐਗਜ਼ਾਮਪਲ ਦਿੰਨਾ ਇਹ ਬਾਈ ਦੇ ਹਿੱਸੇ ਆਇਆ ਕਰਮਜੀਤ ਅਨਮੋਲ ਦੇ ਜਿੰਨੇ ਵਾਰ ਵੀ ਚੰਡੀਗੜ੍ਹ ਦੇ ਆਲੇ-ਦਲੇ ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ ਕਰਮਜੀਤਨ ਮੋਲ ਪਰ ਸਾਡਾ 20 25 ਜਾਣਿਆਂ ਦਾ ਖਾਣਾ ਕਰਮਜੀਤਨ ਮੋਲ ਦੇ ਘਰੋਂ ਆਉਂਦਾ ਸੀ ਇਹ ਇਹ ਬਾਈ ਦੇ ਹਿੱਸੇ ਆਇਆ ਇਹ ਕੱਢ ਕੇ ਤੁਹਾਡੀ ਮਾਰ ਦੋ ਕਰਮਜੀਤਨ ਮੋਲ ਵਾਸਤੇ ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਅਸੀਂ ਆਪਾਂ ਇਕੱਠੇ ਹੋਵਾਂਗੇ ਅਸੀਂ ਢੋਲ ਵਜਦੇ ਆਉਣਗੇ ਕਰਮਜੀਤ ਵੀਰੇ ਨੂੰ ਬੜੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੇ ਹੋ ਸਾਰਾ ਕੁਝ ਬਾਖੂਬੀ ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ ਮੈਂ ਜ਼ਿਆਦਾ ਸਮਝ ਨਹੀਂ ਲੈਣਾ ਹੈ ਨਾ ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ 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 ਜੜ ਤੋਂ ਪਤਾ ਹੈ ਔਰ ਮਾਨ ਸਾਹਿਬ ਵਰਗੇ ਸਾਡੇ ਜੁਬਾ ਨੇਤਾ ਔਰ ਪੰਜਾਬ ਦੇ ਮੁਖੀ ਮੁਖੀ ਇਹ ਤੁਹਾਡੀ ਬਦੌਲਤ ਸੱਚੀ ਕਹਿੰਦਾ ਤੁਸੀਂ ਕੱਲੀ ਕੱਲੀ ਵੋਟ ਪਾ ਕੇ ਜਿਵੇਂ ਸਾਨੂੰ ਕੱਲਾ ਕੱਲਾ ਟਿਕਟ ਲੈ ਕੇ ਸਾਨੂੰ ਜਿਤ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਮਾਰ ਕੇ ਕੱਲੀ ਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆ ਸਟੇਜਾਂ ਜੋਗੇ ਬਣਾਇਆ ਉਮੇ ਕੱਲੀ ਕੱਲੀ ਵੋਟ ਪਾ ਕੇ ਤੁਸੀਂ ਆ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ ਤੁਹਾਡੇ ਸਾਰੇ ਮੂਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਇੱਕ ਕਰੀ ਆਪਣੇ ਨਾਂ ਤੇ ਕੱਢ ਕੇ ਤਾੜੀ ਮਾਰੂਗੇ ਰਾਂ ਸੱਚੀ ਕਹਿੰਦਾ ਤੁਹਾਡਾ ਬਹੁਤ ਸਤਿਕਾਰ ਸੋ ਅਸੀਂ ਮੈਂ ਜਿੰਨੇ ਵੀ ਅਸੀਂ ਕਲਾਕਾਰਾਂ ਚਾਹੀਦੀ ਦੇਵ ਕਰੋੜਾ ਕਰਮਜੀਤ ਵੀਰ ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਨੇ ਆ ਸਿਨੇਮਾ ਘਰਾਂ ਵਿੱਚ ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ ਜਦੋਂ ਤੁਸੀਂ ਤੁਹਾਡੇ ਤੁਸੀਂ ਜੋ ਸਮਾਂ ਕੱਢੋਗੇ ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਣੇ ਹੋ ਪਰ ਉਹ ਤਾਂ ਹੀ ਹੋਊਗਾ ਨਾ ਜੇ ਤੁਸੀਂ ਖੁਸ਼ ਹੋ ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ ਉਹਨਾਂ ਨੇ ਆਪਣੇ ਘਰਾਂ ਦੇ ਚੱਲੇ ਮਹਿਫੂਜ਼ ਕਰਤੇ ਸਾਡੇ ਹਸਪਤਾਲ ਸਹੀ ਕਰਤੇ ਸਾਡੀ ਪੜ੍ਹਾਈ ਸਹੀ ਕਰਤੀ ਸੋ ਮਾਨ ਸਾਹਿਬ ਸੱਚੀ ਕਹਿਣਾ ਤੁਹਾਨੂੰ ਸਲੂਟ ਆ ਸਾਡੇ ਸਾਰਿਆਂ ਨੂੰ ਸਲੂਟ ਆ ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ ਤੇ ਮੈਂ ਇੱਕ ਜਕਾਰਾ ਛੱਡੂਗਾ ਜਿਆਦਾ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ ਮਾਨ ਸਾਹਿਬ ਤੇ ਕਰਮਜੀਤ ਅਨਮੋਲ ਤੁਸੀਂ ਸਾਰੇ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ ਇੱਕ ਵਾਰੀ ਗੱਜ ਕੇ ਜਕਾਰਾ ਛੱਡਣਾ ਆਪਾਂ ਇਹਨਾਂ ਨੂੰ ਸੁਆਦ ਆ ਜਾਏ ਇੱਕ ਵਾਰੀ ਇੱਥੇ ਇੱਥੇ ਆਪਾਂ ਬਾਗੇਪੁਰਾਣੇ ਦੀ ਧਰਤੀ ਤੇ ਇਕੱਠੇ ਹੋਏ ਹਾਂ ਜਿਹਦਾ ਜਵਾਬ ਹੈ ਹੱਥ ਦੋਨੇ ਖੜੇ ਕਰਕੇ ਦੇਣਾ ਬੋਲੋ ਹੀ ਸੋਨਿਹਾਲ